ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਛੋਟੀ ਜਿਹੀ ਕਹਾਣੀ ਆ, ਸਾਨੂੰ ਸਾਡੇ ਪਰਿਵਾਰ ਨਾਲ ਜੋੜਦੀ ਆ। ਕਹਾਣੀ ਕੁਛ ਇੱਦਾਂ ਵਾ, ਇੱਕ ਸ਼ਹਿਰ ਦੇ ਵਿੱਚ ਬਹੁਤ ਤਕੜਾ ਬਿਜਨਸਮੈਨ ਹੁੰਦਾ ਵਾ ਅਤੇ ਉਹ ਬਿਜਨਸਮੈਨ ਦੇ ਘਰੇ ਇੱਕ ਬਜ਼ੁਰਗ ਮਾਂ ਹੁੰਦੀ ਆ। ਵਧੀਆ ਪਰਿਵਾਰ, ਸੋਹਣਾ ਪਰਿਵਾਰ ਹੁੰਦਾ ਵਾ, ਦੋ ਬੱਚੇ ਹੁੰਦੇ ਆ, ਘਰ ਵਾਲੀ ਹੁੰਦੀ ਆ ਅਤੇ ਵਧੀਆ ਨੌਕਰ, ਮਤਲਬ ਨੌਕਰੀ ਕਰਦਾ ਹੁੰਦਾ ਬੰਦਾ ਬਿਜਨਸਮੈਨ, ਵਧੀਆ ਵੀ ਚੰਗਾ ਬਿਜਨਸ ਹੁੰਦਾ ਉਹਦਾ। ਅਤੇ ਉਹ ਹੁਣ ਜਦੋਂ ਬਜ਼ੁਰਗ ਮਾਂ ਸੀ ਘਰੇ ਅਤੇ ਘਰ ਦੀ ਅਤੇ ਉਹ ਬੰਦਾ ਆਪ ਵੀ ਜਿਹੜਾ ਬਿਜਨਸਮੈਨ ਸੀ, ਜਿਹੜਾ ਉਹਦਾ ਪੁੱਤ ਆ, ਮਾਂ ਤੋਂ ਥੋੜ੍ਹੀ ਜਿਹੀ ਨਫ਼ਰਤ ਮੰਨਦੇ ਆ। ਕਹਿੰਦੇ ਆ ਵੀ ਹਾਂ ਹਾਂ ਇਹ ਬਜ਼ੁਰਗ ਮਾਂ ਵੀ ਇਲਾਕੇ ਦਾ ਕੁੱਬਾ ਵਾ, ਇਹ ਕੱਖ ਨਹੀਂ ਹੁੰਦੀ ਅਤੇ ਘਰੇ ਵੀ ਰੌਲਾ ਪਾਉਂਦੇ ਰਹਿੰਦੇ ਆ। ਜਦੋਂ ਉਹਨਾਂ ਦੇ ਘਰੇ ਕੋਈ ਆ ਜਾਂਦਾ, ਉਹਦੇ ਦੋਸਤ ਮਿੱਤਰ, ਉਹਦੇ ਬੱਚਿਆਂ ਦੇ ਜਾਂ ਉਹਦੇ ਮੁੰਡੇ ਦੇ ਆਉਂਦੇ ਆ ਜਾਂ ਘਰ ਵਾਲੀ ਦੀਆਂ ਕੋਈ ਫਰੈਂਡ ਆ ਜਾਂਦੀਆਂ ਵਾ ਅਤੇ ਸਾਡੇ ਜਾ ਕੇ ਬੈਠ ਜਾਂਦੀ ਆ, ਹੈ ਨਾ, ਤਾਂ ਵੀ ਲਿਵਿੰਗ ਰੂਮ 'ਚ ਆ ਕੇ ਬੈਠ ਜਾਂਦੇ ਸਾਡੇ, ਤਾਂ ਉਹ ਚਿੜ ਮੰਨਦੇ ਆ ਬਜ਼ੁਰਗ ਮਾਤਾ ਤੋਂ ਅਤੇ ਇੱਕ ਨਫ਼ਰਤ ਜਿਹੀ ਮੰਨਦੇ ਆ, ਉਹਦੇ ਕੋਲ ਨਹੀਂ ਬਹਿੰਦੇ ਅਤੇ ਵੀ ਇਹਦਾ ਕੁੱਬ ਪੈਂਦਾ ਵਾ। ਹਾਲਾਂਕਿ ਉਹਨਾਂ ਦੀ ਮਾਂ ਹੁੰਦੀ ਆ ਉਹ, ਅਤੇ ਉਹ ਤੋਂ ਨਫ਼ਰਤ ਮੰਨਦੇ ਆ। ਅਤੇ ਜਦੋਂ ਇਹ ਚੀਜ਼ ਹੁੰਦੀ ਆ ਅਤੇ ਉਹ ਮੁੰਡਾ ਉਹਦਾ ਸੋਚਦਾ ਵਾ, ਕਹਿੰਦਾ ਆਪਦੀ ਘਰ ਵਾਲੀ ਨੂੰ ਸਲਾਹ ਕਰਦਾ, ਕਹਿੰਦਾ ਕਿਉਂ ਨਾ ਆਪਾਂ ਬੀਜੀ ਨੂੰ ਆਪਾਂ ਪਿੰਡ ਛੱਡ ਆਉਂਦੇ ਹਾਂ ਮਾਮਾ ਜੀ ਕੋਲ। ਅਤੇ ਉਹ ਕਹਿੰਦੀ ਹਾਂ ਠੀਕ ਆ। ਘਰ ਵਾਲੀ ਤਾਂ ਪਹਿਲਾਂ ਹੀ ਇਹ ਚੀਜ਼ ਚਾਹੁੰਦੀ ਹੁੰਦੀ, ਉਹਦੀ ਹਾਂ 'ਚ ਹਾਂ ਮਿਲਾ ਦਿੰਦੀ ਆ। ਅਤੇ ਉਹਨੇ ਤਾਂ ਬਸ ਇਹ ਗੱਲ ਕਹੀ ਹੁੰਦੀ, ਉਹਨੇ ਤਾਂ ਵੈਸੇ ਗੱਲ ਕਹੀ ਅਤੇ ਉਹਨੇ ਪਹਿਲਾਂ ਹਾਂ 'ਚ ਹਾਂ ਮਿਲਾ ਤੀ। ਅਤੇ ਮਾਂ ਤੋਂ ਹੀ ਪੁੱਛਦੇ, ਮਾਂ ਉਹਨਾਂ ਤੋਂ ਵੀ, ਮਾਂ ਵੀ ਅੱਕੀ ਪਈ ਹੁੰਦੀ ਆ ਅਤੇ ਮਾਂ ਕਹਿੰਦੀ ਹਾਂ ਮੈਨੂੰ ਪਿੰਡ ਛੱਡ ਆਓ। ਜਦੋਂ ਪਿੰਡ ਛੱਡ ਆਉਂਦੇ ਆ ਅਤੇ ਉਹ ਕਹਿੰਦੇ ਵੀ ਉੱਥੇ ਸੁਵਿਧਾ ਘੱਟ ਆ, ਵੀ ਇੱਦਾਂ ਇੱਦਾਂ ਕਰਕੇ ਘਰ ਬਾਰ ਸੈੱਟ ਨਹੀਂ, ਪੁਰਾਣਾ ਘਰ ਆ। ਉਹਦੇ ਘਰ ਦੀ ਕਹਿੰਦੀ ਆ ਵੀ ਆਪਾਂ ਸਾਰਾ ਕੁਛ ਸੈੱਟ ਕਰ ਆਵਾਂਗੇ, ਸਾਰੀ ਕੰਡੀਸ਼ਨ ਘਰ ਦੀ ਵੀ ਬਾਹਰ ਬਾਹਰ ਸਾਰਾ ਕੁਛ ਉੱਥੇ ਸੈੱਟ ਕਰਕੇ ਆਵਾਂਗੇ। ਅਤੇ ਉਹ ਜਦੋਂ ਸਾਰਾ ਕੁਛ ਉੱਥੇ ਸੈੱਟ ਕਰ ਆਉਂਦੇ ਆ ਅਤੇ ਜਦੋਂ ਉਹ ਆਪਦੇ ਮਾਮੇ ਕੋਲ ਉੱਥੇ ਛੱਡ ਜਾਂਦੇ ਪਿੰਡ, ਪਿੰਡ 'ਚ ਛੱਡ ਜਾਂਦੇ ਆ ਅਤੇ ਜਦੋਂ ਉਹ ਉੱਥੋਂ ਚੱਲ ਜਾਂਦੇ ਦੋਵੇਂ ਜੀਅ, ਉਹਦੇ ਬੱਚੇ ਚੱਲ ਜਾਂਦੇ ਆ, ਬੜੇ ਆਰਾਮ ਨਾਲ ਜਿਉਂਦੇ ਆ ਸ਼ਹਿਰ ਦੇ ਵਿੱਚ। ਅਤੇ ਕਹਿੰਦੇ ਵੀ ਸ਼ੁਕਰ ਆ ਮਾਤਾ ਤੋਂ ਛੁਟਕਾਰਾ ਛੁੱਟਿਆ ਸਾਡਾ। ਜਦੋਂ ਛੁਟਕਾਰਾ ਛੁੱਟ ਗਿਆ, ਹੈ ਨਾ, ਇਹ ਗੱਲ ਕਹਿੰਦੇ ਆ, ਉਹ ਕੁਛ ਮਹੀਨਿਆਂ ਬਾਅਦ ਮਾਤਾ ਵਾਹਵਾ ਬਿਮਾਰ ਹੋ ਜਾਂਦੀ ਆ ਅਤੇ ਉਹ ਮਤਲਬ ਕਿ ਬੈੱਡ 'ਤੇ ਪੈ ਜਾਂਦੀ ਮਾਤਾ ਅਤੇ ਉਹਦਾ ਮਾਮਾ ਉਹਨੂੰ ਸੁਨੇਹਾ ਭੇਜਦਾ ਮੁੰਡੇ ਨੂੰ, ਅਤੇ ਕਹਿੰਦਾ, ਪੁੱਤ, ਇੱਦਾਂ ਇੱਦਾਂ ਕਰਕੇ ਮਾਤਾ ਨੂੰ ਆ ਕੇ ਦੇਖ ਜਾ। ਅਤੇ ਉਹ ਜਦੋਂ ਆਪਦੀ ਮਾਂ ਨੂੰ ਦੇਖਣ ਜਾਂਦਾ ਵਾ, ਉਹ ਕਾਫੀ ਮਤਲਬ ਕਿ ਬਿਮਾਰ ਪਈ ਹੁੰਦੀ ਬੈੱਡ 'ਤੇ, ਤਾਂ ਉਹ ਉਹਨੂੰ ਦੱਸ ਦਿੰਦਾ ਵਾ ਵੀ ਕੀ ਨਾਲ ਦਿੰਦੇ ਆ ਵੀ ਹੁਣ ਇਹਨਾਂ ਦੀ ਕੀ ਕੰਡੀਸ਼ਨ ਆ, ਦਵਾਈ ਬੂਟੀ ਚੱਲ ਰਹੀ, ਸਾਰਾ ਕੁਛ ਸਹੀ ਆ। ਅਤੇ ਉਹ ਕਹਿੰਦਾ ਵੀ ਤੁਸੀਂ ਇਹਨੂੰ ਛੱਡ ਕੇ ਕਿਉਂ ਗਏ ਸੀ? ਉਹ ਕਹਿੰਦੇ ਵੀ ਬੀਜੀ ਨਹੀਂ ਆਪਦੀ ਇੱਛਾ ਸੀਗੀ ਮੈਂ ਪਿੰਡ ਜਾਣਾ ਵਾ। ਅਤੇ ਹਾਲਾਂਕਿ ਬੀਜੀ ਉਹਨਾਂ ਨੂੰ ਉਹਨੇ ਆਪਦੇ ਭਰਾ ਨੂੰ ਸਾਰਾ ਕੁਛ ਦੱਸ ਦਿੰਦਾ, ਮਾਂ ਨੇ ਵੀ ਆਪਦੇ ਪੁੱਤ ਨੂੰ ਸਾਰਾ ਕੁਛ ਦੱਸ ਦਿੰਦਾ ਹੁੰਦਾ ਵਾ। ਅਤੇ ਜਦੋਂ ਇਹ ਚੀਜ਼ ਹੁੰਦੀ ਆ ਤਾਂ ਉਹਨੂੰ ਸਾਰਾ ਕੁਛ ਪਤਾ ਲੱਗ ਜਾਂਦਾ ਮਾਮੇ ਨੂੰ ਵੀ ਕਿੱਦਾਂ ਕਿੱਦਾਂ ਲੜਾਈ ਕਲੇਸ਼ ਸੀਗਾ ਘਰੇ ਅਤੇ ਇਹਨੂੰ ਇੱਥੇ ਛੱਡ ਗਏ ਮਾਤਾ ਨੂੰ, ਅਤੇ ਉਹ ਮਨ੍ਹਾ ਨਹੀਂ ਕਰਦਾ। ਜਦੋਂ ਅਖੀਰਲਾ ਟਾਈਮ ਆਉਂਦਾ ਮਾਂ ਦਾ ਤਾਂ ਉਹ ਉੱਥੇ ਹੁੰਦਾ ਵਾ ਅਤੇ ਉਹਨੂੰ ਕਹਿੰਦਾ ਵਾ ਵੀ ਹੁਣ ਮਾਤਾ ਵੀ ਕਿੱਦਾਂ? ਉਹ ਕਹਿੰਦਾ ਵੀ ਇੱਕ ਗੱਲ ਸੁਣ ਮੇਰੀ, ਉਹਦਾ ਮਾਮਾ ਕਹਿੰਦਾ, ਸਭ ਤੋਂ ਔਖਾ ਟਾਈਮ ਸੀਗਾ ਜਦੋਂ ਤੂੰ 2 ਸਾਲਾਂ ਦਾ ਸੀਗਾ, ਜਦੋਂ ਤੇਰੀ ਰੀੜ੍ਹ ਦੀ ਹੱਡੀ ਟੁੱਟ ਗਈ ਸੀ, ਜਦੋਂ ਤੂੰ ਪੌੜੀਆਂ 'ਤੇ ਚੜ੍ਹਨ ਲੱਗਾ ਪਿਆ ਸੀਗਾ ਅਤੇ ਤੂੰ ਥੱਲੇ ਆ ਕੇ ਡਿੱਗ ਪਿਆ ਅਤੇ ਤੇਰੀ ਇੱਕ ਅੱਖ ਗਈ ਚਲੀ ਸੀ, ਤੇਰੀ ਰੀੜ੍ਹ ਦੀ ਹੱਡੀ ਟੁੱਟ ਗਈ ਸੀ, ਅਤੇ ਉਸ ਟਾਈਮ 'ਤੇ ਤੇਰੀ ਮਾਂ ਨੇ ਹੀ ਤੈਨੂੰ ਇੱਕ ਆਪਦੀ ਅੱਖ ਦਿੱਤੀ ਸੀ ਅਤੇ ਬੋਨ ਮੈਰੋ ਦੇ ਕੇ ਤੇਰੀ ਜਾਨ ਬਚਾਈ ਸੀਗੀ। ਅਤੇ ਜਦੋਂ ਉਹਨੂੰ ਇਹ ਚੀਜ਼ ਪਤਾ ਲੱਗਦੀ ਆ ਤਾਂ ਅੱਖਾਂ ਦੇ ਵਿੱਚੋਂ ਹੰਝੂ ਡਿੱਗ ਪੈਂਦੇ ਆ, ਰੋਂਦਾ ਵਾ, ਬਹੁਤ ਬੁਰਾ ਹਾਲ ਹੁੰਦਾ ਵਾ। ਘਰ ਵਾਲੀ ਵੀ ਰੋਂਦੀ ਆ ਵੀ ਹਾਂ ਹਾਂ ਵੀ ਐਡਾ ਵੱਡਾ ਕੰਮ ਸਾਡੀ ਮਾਤਾ ਨੇ ਸਾਡੇ ਲਈ ਕਰ ਦਿੱਤਾ ਵਾ ਅਤੇ ਅਸੀਂ ਸਮਝ ਹੀ ਨਹੀਂ ਸਕੇ, ਅਸੀਂ ਕਿੱਥੇ ਬੈਠੇ ਰਹੇ, ਹੈ ਨਾ। ਤਾਂ ਜਦੋਂ ਇਹ ਚੀਜ਼ ਹੁੰਦੀ ਆ ਤਾਂ ਉਹ ਕਹਿੰਦਾ ਵੀ ਨਹੀਂ ਨਹੀਂ, ਤੁਸੀਂ ਚੱਲ ਜਾਓ ਇੱਥੋਂ ਅਤੇ ਮੇਰਾ ਹੋਰ ਥਾਂ ਮੈਂ ਘਰ ਬਾਰ ਲੈ ਲਿਆ ਵਾ। ਉਹਦਾ ਆਪਦੇ ਭਾਣਜੇ ਨੂੰ ਕਹਿੰਦਾ, ਅਤੇ ਮੈਂ ਉੱਥੇ ਲੈ ਜਾਂਦਾ ਆਪਦੀ ਭੈਣ ਨੂੰ। ਅਤੇ ਜਦੋਂ ਇਹ ਚੀਜ਼ ਹੁੰਦੀ ਆ, ਕਹਿੰਦਾ ਨਹੀਂ ਨਹੀਂ ਵੀ ਮੈਂ ਬਹੁਤ ਪਾਪ ਕਮਾ ਲਏ। ਉਹਦਾ ਮੁੰਡਾ ਕਹਿੰਦਾ, ਮੈਨੂੰ ਹੁਣ ਮਾਤਾ ਨੂੰ ਸਾਂਭ ਲੈਣ ਦੇ ਤੂੰ। ਕਹਿੰਦਾ ਵੀ ਮੈਂ ਅਣਜਾਣੇ 'ਚ, ਭੁੱਲੇ 'ਚ ਇਹਨੂੰ ਮਾੜਾ ਚੰਗਾ ਜਾਂ ਇੱਦਾਂ ਇੱਦਾਂ ਬੋਲਦਾ ਰਿਹਾ, ਮੈਨੂੰ ਨਹੀਂ ਸੀ ਪਤਾ ਮੇਰੀ ਮਾਂ ਨੇ ਮੇਰੇ ਲਈ ਐਡੀ ਵੱਡੀ ਕੁਰਬਾਨੀ ਕੀਤੀ ਆ। ਅਤੇ ਫਿਰ ਉਹ ਆਪਦੀ ਮਾਂ ਨੂੰ ਨਾਲ ਲੈ ਜਾਂਦਾ। ਸਿੱਖਿਆ ਇਹ ਮਿਲਦੀ ਇਹ ਚੀਜ਼ ਤੋਂ, ਅਸੀਂ ਕਈ ਵਾਰਾਂ ਕਹਿ ਦਿੰਦੇ ਹਾਂ ਸਾਡੇ ਮਾਂ ਪਿਓ ਨੇ ਸਾਡੇ ਲਈ ਕੀਤਾ ਕੀ ਆ। ਉਹ ਭਾਈ, ਮਾਂ ਪਿਓ ਨੇ ਤਾਂ ਬਹੁਤ ਕੁਛ ਕੀਤਾ ਵਾ, ਸਾਨੂੰ ਦੁਨੀਆ ਦਿਖਾਤੀ ਆ। ਮਾਂ ਨੇ 9 ਮਹੀਨੇ ਆਪਦੀ ਪੇਟ 'ਚ ਰੱਖਿਆ, ਸਾਨੂੰ ਧਰਤੀ ਦਿਖਾਈ, ਸਾਨੂੰ ਦੁਨੀਆ ਦਿਖਾਈ। ਅਸੀਂ ਤਾਂ ਉਹਨਾਂ ਦਾ ਕਰਜ਼ਾ ਸਾਰੀ ਉਮਰ ਨਹੀਂ ਦੇ ਸਕਦੇ, ਭਾਵੇਂ ਦੀ ਆਪਦੇ ਆਪ ਨੂੰ ਵੇਚ ਦਈਏ, ਆਪਦੇ ਸਾਹ ਵੀ ਵੇਚ ਦਈਏ, ਤਾਂ ਵੀ ਨਹੀਂ ਉਹਨਾਂ ਦਾ ਦੇਣ ਦੇ ਸਕਦੇ। ਸੋ ਇਸ ਕਰਕੇ ਮਾਂ ਪਿਓ ਨੂੰ ਕਦੇ ਮਾੜਾ ਨਹੀਂ ਕਹਿਣਾ ਚਾਹੀਦਾ। ਮਾਂ ਪਿਓ ਨੇ ਜੋ ਕੀਤਾ ਤੁਹਾਡੇ ਲਈ ਬਹੁਤ ਵਧੀਆ ਕੀਤਾ, ਬੈਸਟ ਕੀਤਾ। ਮਾਂ ਪਿਓ ਨਹੀਂ ਚਾਹੁੰਦੇ ਹੁੰਦੇ ਵੀ ਅਸੀਂ ਆਪਦੇ ਬੱਚਿਆਂ ਦਾ ਕਦੇ ਮਾੜਾ ਕਰੀਏ ਜਾਂ ਸੋਚੀਏ। ਮਾਂ ਪਿਓ ਤਾਂ ਵਧੀਆ ਹੀ ਸੋਚਦੇ ਹੁੰਦੇ ਆ।
ਤਾਂ ਆਪਦੇ ਮਾਂ ਪਿਓ ਦੀ ਇੱਜ਼ਤ ਕਰੋ, ਸਤਿਕਾਰ ਕਰੋ। ਤਾਂ ਇੱਕ ਸ਼ੇਰ ਸੀਗਾ, ਕਹਿੰਦਾ ਦੁਨੀਆ ਦੇ ਵਿੱਚ ਆਸਮਾਨ ਤੋਂ ਉੱਚਾ ਕੋਈ ਨਹੀਂ ਗਾ, ਉਹਨੂੰ ਆਕਾਸ਼ ਕਹਿ ਦਿੰਦੇ ਆ। ਦੁਨੀਆ ਦੇ ਉੱਤੇ ਇਹੋ ਜਿਹਾ ਕੋਈ ਇਨਸਾਨ ਨਹੀਂ ਗਾ ਵੀ ਜਿਹੜਾ ਤੁਹਾਨੂੰ ਇੰਨਾ ਜ਼ਿਆਦਾ ਪਿਆਰ ਕਰ ਸਕੇ, ਉਹ ਆ ਮਾਂ। ਤਾਂ ਇਸ ਕਰਕੇ ਮਾਂ ਪਿਓ ਨੂੰ ਪਿਆਰ ਕਰੋ, ਮਾਂ ਪਿਓ ਤੋਂ ਸਿਵਾ ਤੁਹਾਡੀ ਹੋਰ ਕਿਸੇ ਨੇ ਬਾਤ ਨਹੀਂ ਪੁੱਛਣੀ। ਇਹ ਛੋਟੀ ਜਿਹੀ ਸਟੋਰੀ ਸੀ, ਆਸ ਕਰਦਾ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ। ਚੈਨਲ ਨੂੰ subscribe ਕਰ ਦੇਣਾ ਅਤੇ ਲਾਈਕ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।